ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਪੀਮਰਾਓ ਅੰਬੇਦਕਰ ਜੀ ਦੇ ਵੱਡਮੁੱਲੇ ਯੋਗਦਾਨ ਨੂੰ ਸਜਦਾ ਕਰਦਾ ਹਾਂ ਸਮੂਹ ਪੰਜਾਬੀਆਂ ਨੂੰ ਇਸ ਗੱਲ ਦਾ ਮਾਣ ਹੈ ਕਿ ਆਦੀ ਸੰਘਰਸ਼ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀ ਯੋਧਿਆਂ ਨੇ ਹੀ ਦਿੱਤੀਆਂ ਹਨ ਜ਼ਬਰ ਜ਼ੁਲਮ ਦੇ ਵਿਰੁੱਧ ਡਟਣ ਦੀ ਪ੍ਰੇਰਣਾ ਸਾਡੇ ਗੁਰੂ ਸਾਹਿਬਾਨ ਨੇ ਪੰਜਾਬੀਆਂ ਨੂੰ ਗੁਰਤੀ ਵਿੱਚ ਦਿੱਤੀ ਹੈ ਕੂਕਾ ਲਹਿਰ ਬੱਬਰ ਕਾਲੀ ਲਹਿਰ ਗਦਰ ਲਹਿਰ ਕਾਮਾਗਾਟਾ ਮਾਰੂ ਪਗੜੀ ਸੰਭਾਲ ਜੱਟਾ ਅਤੇ ਪਰਜਾ ਮੰਡਲ ਵਰਗੀਆਂ ਜਿੰਨੀਆਂ ਵੀ ਲਹਿਰਾਂ ਹੋਈਆਂ ਉਹ 100% 100% ਦੀ ਪੰਜਾਬੀਆਂ ਨਾਲ ਸੰਬੰਧਤ ਨੇ ਤੇ ਸਾਰੀਆਂ ਪੰਜਾਬੀ ਲਹਿਰਾਂ ਸੀ ਬਾਬਾ ਮਹਾਰਾਜ ਸਿੰਘ ਬਾਬਾ RAM ਸਿੰਘ ਜੀ ਸ਼ਹੀਦ ਪਗਤ ਸਿੰਘ ਸੁਖਦੇਵ ਲਾਲਾ ਲਾਜਪਤਰਾਏ ਜੀ ਸ਼ਹੀਦ ਉਦਮ ਸਿੰਘ ਕਰਤਾਰ ਸਿੰਘ ਸਰਾਭਾ ਜੀ ਮਦਨ لال ਟੀਂਗੜਾ ਜੀ ਦੀਵਾਨ ਸਿੰਘ ਕਾਲੇ ਪਾਣੀ ਸੇਵਾ ਸਿੰਘ ਜੀ ਠੀਕਰੀ ਵਾਲਾ ਅਤੇ ਹੋਰ ਅਜਿਹੇ ਸੰਕੜੇ ਯੋਧੇ ਨੇ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਅਤੇ ਲੋਕਾਂ ਦੇ ਹੱਕਾਂ ਵਾਸਤੇ ਲੜਾਈਆਂ ਲੜ ਕੇ ਇਤਿਹਾਸ ਰਚਿਆ ਜਦੋਂ ਦੇਸ਼ ਦਾ ਵਟਵਾਰਾ ਹੋਇਆ ਤਾਂ ਸਭ ਤੋਂ ਵੱਧ ਮਾਰ ਵੀ ਪੰਜਾਬੀਆਂ ਨੂੰ ਹੀ ਚਲਣੀ ਪਈ ਪਰ ਫਿਰ ਵੀ ਪੰਜਾਬ ਦੇ ਲੋਕਾਂ ਨੇ ਦੇਸ਼ ਦੀ ਤਰੱਕੀ ਦੇ ਵਿੱਚ ਮਿਸਾਲੀ ਯੋਗਦਾਨ ਪਾਇਆ ਦੇਸ਼ ਨੂੰ ਭੁੱਖਮਰੀ ਤੋਂ ਬਚਾਉਣ ਲਈ ਤੇ ਬਾਹਰੀ ਹਮਲਿਆਂ ਤੋਂ ਰਾਖੀ ਕਰਨ ਲਈ ਪੰਜਾਬੀ ਹਮੇਸ਼ਾ ਸਭ ਤੋਂ ਮੋਰੀ ਰਹੇ ਨੇ ਅੱਜ ਦੇਸ਼ ਦੇ ਅਨਾਜ ਦੇ ਭੰਡਾਰ ਦੇ ਵਿੱਚ 60% ਦੀ ਯੋਗਦਾਨ ਪੰਜਾਬ ਦਾ ਹੈ ਪਿਛਲੇ ਸਾਲ ਭਾਰੀ ਹੜ੍ਹ ਆਏ ਇਤਿਹਾਸ ਦੇ ਵਿੱਚ ਇੰਨੇ ਭਾਰੀ ਹੜ੍ਹ ਕਦੇ ਪੰਜਾਬ 'ਚ ਦੇਖਣ ਨੂੰ ਮਿਲੇ ਨਹੀਂ ਜੇ ਕੋਈ ਹੋਰ ਸੂਬਾ ਹੁੰਦਾ ਜੇ ਕੋਈ ਹੋਰ ਸਟੇਟ ਹੁੰਦੀ ਤਾਂ ਸ਼ਾਇਦ ਕਈ ਸਾਲ ਉਹ ਸਟੇਟ ਨੂੰ ਇੰਨਾ ਹੜ੍ਹਾਂ ਦੀ ਮਾਰ ਤੋਂ ਉੱਭਰਨ ਵਾਸਤੇ ਲੱਗ ਜਾਂਦੇ ਪਰ ਇਹ ਪੰਜਾਬੀਆਂ ਦਾ ਇੱਕ ਦੂਜੇ ਨੂੰ ਸਹਾਰਾ ਦੇਣ ਦਾ ਇੱਕ ਦੂਜੇ ਦੀ ਬਾਹ ਫੜਨ ਦਾ ਇੱਕ ਦੂਜੇ ਨੂੰ ਸੰਕਟ ਦੇ ਵਿੱਚ ਹੌਸਲਾ ਦੇਣ ਦਾ ਇੱਕ ਜਜ਼ਬਾ ਹੀ ਹੈ ਜਿਨੇ ਪੰਜਾਬ ਨੂੰ ਇੰਨੇ ਭਾਰੀ ਹੜ੍ਹਾਂ ਦੇ باوجود ਦਿਨਾਂ ਵਿੱਚ ਨਹੀਂ ਮਹੀਨਿਆਂ ਵਿੱਚ ਨਹੀਂ ਸਾਲਾਂ ਵਿੱਚ ਨਹੀਂ ਘੰਟਿਆਂ ਦੇ ਵਿੱਚ ਦੁਬਾਰਾ ਖੜਾ ਕਰਤਾ ਪੰਜਾਬ ਨੂੰ ਮੈਂ ਜਿੰਨੇ ਵੀ ਐਨ ਜੀਓਜ਼ ਨੌਜਵਾਨ ਜਾਓ ਸੇਵਾਦਾਰ ਜਿਨ੍ਹਾਂ ਨੇ ਹੜ੍ਹਾਂ ਦੇ ਸੰਕਟ ਦੇ ਵਿੱਚ ਕਿਸੇ ਵੀ ਕਿਸਮ ਦਾ ਯੋਗਦਾਨ ਪਾਇਆ ਮੈਂ ਉਹਨਾਂ ਸਾਰਿਆਂ ਨੂੰ ਅੱਜ ਦੇਸ਼ ਗਣਤੰਤਰ ਦਿਵਸ ਤੇ ਸਲਾਮ ਕਰਦਾ ਮੈਂ ਉਹਨਾਂ ਨੂੰ ਸਲੂਟ ਕਰਦਾ ਮਹਿਮਾਨ ਨਾਲ ਕਹਿ ਸਕਦਾ ਕਿ ਇੰਨੇ ਭਾਰੀ ਹੜ੍ਹਾਂ ਦੇ باوجود ਵੀ ਪੰਜਾਬ ਨੇ 156 ਲੱਖ ਮੀਟ्रिक टन ਜੋਲ ਜਿਹੜੇ ਉਹ ਦੇਸ਼ ਦੇ ਅਨਾਜ ਦੇ ਭੰਡਾਰ ਦੇ ਵਿੱਚ ਦਿੱਤੇ ਇੰਨੇ ਫਸਲਾਂ ਦੇ ਮਾਰ ਦੇ باوجود ਵੀ ਇਸੇ ਕਰਕੇ ਦੇਸ਼ ਪ੍ਰਤੀ ਪੰਜਾਬ ਦੇ ਕਿਸਾਨਾਂ ਤੇ ਜਵਾਨਾਂ ਦੇ ਯੋਗਦਾਨ ਕਰਕੇ ਸਾਡੇ ਸੂਬੇ ਨੂੰ ਫੂਡ ਬਾਲ ਐਂਡ ਸਵਾਰਡ ਆਰਮ ਆਫ ਦ ਨੇਸ਼ਨ ਕਿਹਾ ਜਾਂਦਾ ਹੈ ਦੇਸ਼ ਦੀ ਤਰੱਕੀ ਖਾਤਰ ਅਸੀਂ ਆਪਣੇ ਕੁਦਰਤੀ ਸੋਮਿਆਂ ਦਾ ਵੀ ਨੁਕਸਾਨ ਚ ਲਿਆ ਸਾਡੀ ਧਰਤੀ ਦਾ ਪਾਣੀ ਲਗਾਤਾਰ ਥੱਲੇ ਗਿਆ ਸਾਡੇ ਦਰਿਆਵਾਂ ਦਾ ਪਾਣੀ ਦੂਸ਼ਿਤ ਹੋਇਆ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਸਭ ਤੋਂ ਵੱਧ ਕੁਰਬਾਨੀਆਂ ਦੇਣ ਦੇ ਬਾਵਜੂਦ ਵੀ ਸਾਡੇ ਸੂਬੇ ਨਾਲ ਲਗਾਤਾਰ ਬੇਇਨਸਾਫੀ ਤੇ ੱੱਕੇशाही ਹੁੰਦੀ ਰਹੀ ਆਪਣੇ ਹੱਕ ਲੈਣ ਲਈ ਪੰਜਾਬ ਨੂੰ ਅੱਜ ਵੀ ਲੜਾਈ ਲੜਨੀ ਪੈ ਰਹੀ ਹੈ ਕੋਟਾਂ ਕਚੈਰੀਆਂ ਦੇ ਦਰਵਾਜ਼ੇ ਖੜਕਾਉਣੇ ਪੈ ਰਹੇ ਨੇ ਬੀਬੀਐਮਬੀ ਤੇ ਪੰਜਾਬ ਦਾ ਹੱਕ ਖਤਮ ਕਰਨ ਦੀ ਕੋਜੀ ਸਾਜ਼ਿਸ਼ ਚੱਲੀ ਗਈ ਜੋ ਅਸੀਂ ਸਫਲ ਨਹੀਂ ਹੋਣ ਦਿੱਤੀ ਕੇਂਦਰ ਨੇ ਮਨਰੇਗਾ ਦਾ ਸਿਰਫ ਨਾਮ ਨਹੀਂ ਬਦਲਿਆ ਬਲਕਿ ਪੂਰਾ ਢਾਂਚਾ ਹੀ ਬਦਲ ਕੇ ਰੱਖਤਾ ਉਸ ਕਾਨੂੰਨ ਦਾ ਜਿਹਦੇ ਨਾਲ ਅਨੁਸੂਚਿਤ ਜਾਤੀ ਵਰਗ ਦੇ ਕੰਮ ਆ ਮਹਿਲਾਵਾਂ ਤੇ ਬੇਜ਼ਮੀਨੇ ਪਰਿਵਾਰਾਂ ਦੀ ਰੋਜ਼ੀ ਰੋਟੀ ਜਿਹੜੀ ਹੈ ਉਹ ਖਤਰੇ 'ਚ ਪੈ ਗਈ ਪੰਜਾਬ ਵਿੱਚ ਇਸ ਵੇਲੇ 19 ਲੱਖ 85 ਹਜ਼ਾਰ ਮਨਰੇਗਾ ਵਰਕਰ ਰਜਿਸਟਰਡ ਨੇ ਜਿਨ੍ਹਾਂ 'ਚੋ 12,65,000 ਐਸਸੀ ਪਰਿਵਾਰਾਂ ਨਾਲ ਸੰਬੰਧਿਤ ਨੇ ਜਿਨ੍ਹਾਂ ਦੀ ਰੋਜ਼ੀ-ਰੋਟੀ ਉਸ ਦਿਹਾੜੀ ਤੋਂ ਚੱਲਦੀ ਸੀ ਅੱਜ ਉਹ ਚੁੱਲ੍ਹੇ ਖਤਰੇ 'ਚ ਪੈ ਗਏ ਅਸੀਂ ਇਸ ਸਿਲਸਿਲੇ 'ਚ ਲੜਾਈ ਲੜ ਰਹੇ ਹਾਂ ਤੇ ਪੰਜਾਬ ਦੇ ਹੱਕਾਂ ਦੀ ਆਵਾਜ਼ ਜਿਹੜੀ ਐ ਉਹ ਚਾਹੇ ਵਿਧਾਨ ਸਭਾ ਰਾਹੀਂ ਚਾਹੇ ਕੇਂਦਰ ਨੂੰ ਮਿਲ ਕੇ ਕਿ ਕਿਸੇ ਵੀ ਹੋਰ ਤਰੀਕੇ ਨਾਲ ਅਸੀਂ ਲੜਾਈ ਜਿਹੜੀ ਆ ਕੇਂਦਰ ਦੇ ਕੰਨਾਂ ਤੱਕ ਪਹੁੰਚਾ ਰਹੇ ਹਾਂ ਕਿ ਸਾਨੂੰ ਆਪਣੇ ਹੱਕ ਚਾਹੀਦੇ ਸਾਡੇ ਆਰਡੀਐਫ ਦੇ ਫੰਡ ਰੋਕ ਕੇ ਗਏ ਉਹੀ ਸੰਵਿਧਾਨ ਜਿਸ ਦਾ ਅੱਜ ਆਪਾਂ ਦਿਨ ਮਨਾ ਰਹੇ ਹਾਂ ਉਸੇ ਸੰਵਿਧਾਨ ਦੇ ਵਿੱਚ ਸਾਰੀਆਂ ਸਟੇਟਾਂ ਦੇ ਹੱਕ ਲਿਖੇ ਹੋਏ ਨੇ ਕਿ ਆ ਸਟੇਟਾਂ ਦੇ ਹੱਕ ਬਣਦੇ ਨੇ ਆ ਮੂਡਲੀਆਂ ਸਹੂਲਤਾਂ ਨੇ ਆ ਫੰਡਮੈਂਟਲ ਰਾਈਟਸ ਨੇ ਫਿਰ ਵੀ ਸਾਨੂੰ ਆਪਣੇ ਹੱਕ ਲੈਣ ਲਈ ਸੰਘਰਸ਼ ਕਰਨਾ ਪੈਂਦਾ ਕੁਝ ਫੁੱਟਪਾਉ ਤਾਕਤਾਂ ਜਿਹੜੀਆਂ ਨੇ ਉਹ ਝੂਠਾ ਪ੍ਰੋਪਗੈਂਡਾ ਕਰਕੇ ਪੰਜਾਬ 'ਚ ਵੰਡੀਆਂ ਪਾਉਣ ਦੇ ਮਨਸੂਬੇ ਘੜ ਰਹੀਆਂ ਨੇ ਪਰ ਇਹ ਮਨਸੂਬੇ ਪੰਜਾਬੀ ਕਦੇ ਵੀ ਸਫਲ ਨਹੀਂ ਹੋਣ ਦੇਣਗੇ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਆ ਉਹ ਇੰਨੀ ਮਜ਼ਬੂਤ ਹੈ ਬਹੁਤ ਵਾਰੀ ਇਹ ਸਾਂਝ ਨੂੰ ਤੋੜਨ ਵਾਸਤੇ ਗੋਲੀਆਂ ਵੀ ਚੱਲੀਆਂ ਬੰਬ ਵੀ ਚੱਲੇ ਪਰ ਇਹ ਸਾਂਝ ਨਹੀਂ ਟੁੱਟੀ ਤਾਂ ਸਾਡਾ ਭਾਈਚਾਰਕ ਸਾਂਝ ਦਾ ਜਿਹੜਾ ਸੁਨੇਹਾ ਪੂਰੇ ਦੇਸ਼ ਦੇ ਵਿੱਚ ਇਹੀ ਹੈ ਕਿ ਪੰਜਾਬੀ ਜਿਹੜੇ ਨੇ ਉਹ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਉਚਰਨ ਵਾਲੇ ਲੋਕ ਨੇ ਹਨ ਲੱਖਾਂ ਸਪੀਕਰਾਂ 'ਚ ਉਹ ਅੱਜ ਵੀ ਨਨਕਾ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਦੇ ਗੁਰਬਾਣੀ ਜਿਹੜੀ ਹੈ ਉਹ ਗੂੰਜੀ ਹੋਣੀ ਸੋ ਸੂਬੇ ਦਾ ਮਾਹੌਲ ਕਰਨ ਖਰਾਬ ਕਰਨ ਵਾਸਤੇ ਜੋ ਲੋਕ ਮਨਸੂਬੇ ਕੱਢ ਰਹੇ ਨੇ ਆ ਜਿਹੜੇ ਗੈਂਗਸਟਰ ਸਖਤ ਚੇਤਾਵਨੀ ਉਹਨਾਂ ਨੂੰ ਅੱਜ ਦਿੱਤੀ ਜਾਂਦੀ ਹੈ ਕਿ ਜੁਰਮ ਦੀ ਦੁਨੀਆ ਚੋਂ ਬਾਹਰ ਆ ਜਾਣ ਨਹੀਂ ਤਾਂ ਗੰਭੀਰ ਨਤੀਜੇ ਭੁਗਤਣ ਵਾਸਤੇ ਤਿਆਰ ਰਹੇ ਹਾਂ ਪੰਜਾਬ ਦੇ ਵਿੱਚ ਗੈਂਗਸਟਰਾਂ ਦੇ ਵਿਰੁੱਧ ਇਕ ਹਮਲਾ ਕੀਤਾ ਗਿਆ ਵਾਰ ਕੀਤਾ ਗਿਆ ਉਹਨਾਂ ਨੂੰ ਸ਼ਹਿ ਦੇਣ ਵਾਲੇ ਜੋ ਉਹਨਾਂ ਦੀ ਸਹਾਇਤਾ ਕਰਨ ਵਾਲੇ ਵੀ ਨਹੀਂ ਬਖਸ਼ੇ ਜਾਣਗੇ ਕਾਨੂੰਨ ਭੰਗ ਕਰਨ ਵਾਲਿਆਂ ਨਾਲ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ ਮੈਂ ਸਮੁੱਚੇ ਪੰਜਾਬ ਵਾਸੀਆਂ ਨੂੰ ਸੂਬੇ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਯਕੀਨ ਦਿਵਾਉਣਾ ਕਿ ਸੂਬੇ ਚ ਅਮਨ ਸ਼ਾਂਤੀ ਏਕਤਾ ਤੇ ਭਾਈਚਾਰਕ ਸਾਂਝ ਨੂੰ ਹਰ ਕੀਮਤ ਤੇ ਕਾਇਮ ਰੱਖਿਆ ਜਾਵੇਗਾ ਜੋ ਜੋ ਪਿਛਲੇ ਸਾਲਾਂ ਚ ਪਿਛਲੇ ਦਿਨਾਂ ਚ ਸੂਬੇ ਦੀ ਤਰੱਕੀ ਵਾਸਤੇ ਕੰਮ ਹੋਏ ਨੇ ਮੈਂ ਥੋੜਾ ਜਿਹਾ ਉਹਨਾਂ ਦਾ ਜ਼ਿਕਰ ਕਰਨਾ ਚਾਹੂੰ। ਯੁੱਧ ਨਸ਼ਿਆਂ ਵਿਰੁੱਧ ਅਸੀਂ ਨਸ਼ਿਆਂ ਦੇ ਖਿਲਾਫ ਆਰ ਪਾਰ ਦੀ ਲੜਾਈ ਲੜ ਰਹੇ ਹਾਂ। ਪੰਜਾਬ ਨੂੰ ਨਸ਼ਾ ਬਣਾਉਣ ਲਈ ਸਪਲਾਈ ਲਾਈਨ ਤੋੜੀ ਗਈ। ਨਸ਼ਿਆਂ ਦੇ ਸੌਦਾਗਰ ਜੇਰ ਭੇਜੇ ਗਏ ਨਸੇ ਤਸਕਰਾਂ ਨੇ ਜੋ ਨਜਾਇਜ਼ ਕਮਾਈਆਂ ਕਰਕੇ ਬਿਲਡਿੰਗਾਂ ਬਣਾਈਆਂ ਪ੍ਰਾਪਰਟੀਆਂ ਬਣਾਈਆਂ ਘਰ ਬਣਾਏ ਉਹਨਾਂ ਤੇ ਬਿਲਡੋਜ਼ਰ ਚੱਲੇ ਤੇ ਚੱਲ ਰਹੇ ਨੇ ਤੇ ਜਿਹੜੇ ਨਸ਼ਾ ਪੀੜਤ ਨੇ ਜਿਹੜੇ ਉਹਨਾਂ ਦੀਆਂ ਚਾਲਾਂ ਦਾ ਸ਼ਿਕਾਰ ਹੋ ਗਏ ਉਹਨਾਂ ਦੇ ਮੁੜ ਵਸੇਵੇ ਵਾਸਤੇ ਉਹਨਾਂ ਦੇ ਇਲਾਜ ਵਾਸਤੇ ਸਪੈਸ਼ਲ ਪ੍ਰਬੰਧ ਕੀਤੇ ਜਾ ਰਹੇ ਨੇ ਸਾਡਾ ਸੂਬਾ ਬਾਰਡਰ ਨਾਲ ਲੱਗਿਆ ਹੋਇਆ 532 ਕਿਲੋਮੀਟਰ ਸਾਡਾ ਪਾਕਿਸਤਾਨ ਦੇ ਨਾਲ ਬਾਰਡਰ ਸਾਂਝਾ ਹੈ ਹਰ ਰੋਜ਼ ਉਦਲੇ ਪਾਸਿਓ ਕੋਈ ਨਾ ਕੋਈ ਗੈਰ ਸਮਾਜਿਕ ਗਤੀਵਿਧੀਆਂ ਦੇਖਣ ਨੂੰ ਮਿਲਦੀਆਂ ਨੇ 498 ਡਰੋਨ ਗਤੀਵਿਧੀਆਂ ਫੜੀਆਂ 256 ਡਰੋਨ ਬ੍ਰਾਮਦ ਕੀਤੇ ਸਰਹੰਦਪਾਰ ਤੋਂ ਡਰੋਨ ਰੋਕਣ ਵਾਸਤੇ ਤਿੰਨ ਬਾਜ ਅੱਖ ਐਂਟੀ ਡਰੋਨ ਸਿਸਟਮ ਸਥਾਪਿਤ ਕੀਤੇ ਹੋਏ ਨੇ ਕਿਉਂਕਿ ਡਰੋਨ ਜਿਹੜੇ ਨੇ ਉਹਨਾਂ ਦੇ ਵਿੱਚ ਨਸ਼ਾ ਵੀ ਆਉਂਦਾ ਹੈ ਜਿਹੜਾ ਵੀ ਨਾਗਰਿਕ ਆਪਣੇ ਪਿੰਡ ਨੂੰ ਨਸ਼ਿਆਂ ਵਿਰੁੱਧ ਜੰਗ 'ਚ ਸ਼ਾਮਲ ਕਰਨਾ ਚਾਹੁੰਦਾ ਹੈ ਉਹਦੇ ਵਾਸਤੇ 98991 00002 98991 00002 ਨੰਬਰ ਤੇ ਮਿਸਕਾਲ ਕਰਕੇ ਰਜਿਸਟਰ ਹੋ ਸਕਦਾ ਹੈ ਮੇਰੀ ਨਿਗਰਾਨੀ ਵਾਲੀ ਟੀਮ ਜਿਹੜੀ ਹੈ ਉਹ ਰਜਿਸਟਰ ਹੋਏ ਵਿਅਕਤੀਆਂ ਤੱਕ ਖੁਦ ਪਹੁੰਚ ਕਰੂਗੀ ਤਾਂ ਕਿ ਆਪਾਂ ਇਹਨੂੰ ਲੋਕ ਲਹਿਰ ਬਣਾ ਕੇ ਆਪਣੇ ਸੂਬੇ ਨੂੰ ਨਸ਼ਾ ਮੁਕਤ ਬਣਾ ਸਕੀਏ ਪਿੰਡ ਤੇ ਬਾਡਾਂ ਚ ਨਸ਼ਿਆਂ ਦੇ ਖਾਤਮੇ ਵਾਸਤੇ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇ ਨਸ਼ੇ ਚੋਂ ਬਾਹਰ ਕੱਢਣ ਵਾਲੇ ਵਿਅਕਤੀਆਂ ਨੂੰ ਪਿੰਡਾਂ ਦੇ ਪਹਿਰੇਦਾਰ ਤੇ ਸੂਰਮਿਆਂ ਦੇ ਦਰਜੇ ਦੇ ਉੱਤੇ ਜਾਣਗੇ ਸੋ ਸਿਹਤਜਾਬ ਜਿਹੜੇ ਹੋਗੇ ਨਸ਼ਾ ਛੱਡ ਕੇ ਉਹਨਾਂ ਨੂੰ ਹੁਨਰਮੰਦ ਬਣਾਉਣ ਵਾਸਤੇ ਸਿਖਲਾਈ ਵੀ ਸਕਿੱਲ ਡਿਵੈਲਪਮੈਂਟ ਦੇ ਅੰਦਰ ਅੰਤਰਗਤ ਦਿੱਤੀ ਜਾ ਰਹੀ ਹੈ ਤਾਂ ਕਿ ਉਹ ਇਹ ਮਹਿਸੂਸ ਨਾ ਕਰਨ ਕਿ ਸ਼ਾਇਦ ਅਸੀਂ ਸਮਾਜ ਤੋਂ ਕੱਟ ਗਏ ਤੇ ਖੇਡਾਂ ਵਾਸਤੇ ਤਾਂ ਕਿ ਉਹਨਾਂ ਬੱਚਿਆਂ ਨੂੰ ਸਾਡੇ ਨੌਜਵਾਨਾਂ ਨੂੰ ਇਧਰ ਉਧਰ ਜਿਹੜੀ ਸੋਚ ਪਟਕਾਉਣ ਤੋਂ ਰੋਕਣ ਲਈ ਖੇਡਾਂ ਵੱਲ ਪ੍ਰੇਰਿਤ ਕੀਤਾ ਜਾਵੇ ਪੰਜਾਬ 'ਚ 3083 ਪਿੰਡੂ ਖੇਡ ਮੈਦਾਨ ਤਿਆਰ ਕੀਤੇ ਜਾ ਰਹੇ ਨੇ ਤੇ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਤਿੰਨ ਤਿੰਨ ਪੀੜ੍hiyan ਜਿਹੜੀਆਂ ਇੱਕੋ ਗਰਾਊਂਡ 'ਚ ਖੇਡ ਰਹੀਆਂ ਨੇ ਪੋਤਾ ਵੀ ਉਸੇ ਗਰਾਊਂਡ 'ਚ ਦਾਦਾ ਵੀ ਉਸੇ ਗਰਾਊਂਡ 'ਚ ਤੇ ਉਸ ਪੋਤੇ ਦਾ ਜਿਹੜਾ ਬਾਪੂ ਐ ਉਹ ਵੀ ਉਸੇ ਗਰਾਊਂਡ 'ਚ ਤਿੰਨ ਤਿੰਨ ਪੀੜ੍hiyan ਇੱਕੋ ਗਰਾਊਂਡ 'ਚ ਖੇਡ ਰਹੀਆਂ ਨੇ ਤੇ ਬਹੁਤ ਸਾਰੀਆਂ ਮੱਲਾਂ ਵੀ ਮਾਰ ਰਹੇ ਨੇ ਸਾਡੇ ਬੱਚੇ ਖੇਡਾਂ ਦੇ ਵਿੱਚ ਬਹੁਤ ਅੱਗੇ ਵਧ ਰਹੇ ਜੇ ਸਿਹਤ ਦੀ ਗੱਲ ਕਰੀਏ ਤਾਂ ਹੁਣੇ-ਹੁਣੇ ਪੰਜਾਬ ਨੂੰ ਤੰਦਰੁਸਤ ਰੱਖਣ ਵਾਸਤੇ ਪੰਜਾਬ ਦੇ ਸਾਰੇ 65 ਲੱਖ ਪਰਿਵਾਰਾਂ ਨੂੰ 10 ਲੱਖ ਰੁਪਏ ਤੱਕ ਦਾ ਜਿਹੜਾ ਜੀਵਨ ਬੀਮਾ ਸਕੀਮ ਹੈ ਉਹਦੇ ਅੰਤਰਗਤ ਰਜਿਸਟਰ ਕੀਤਾ ਜਾ ਰਿਹਾ ਹੈ ਪਹਿਲੀ ਵਾਰ ਹੋਇਆ ਕਿ ਸਿਹਤ ਕਾਰਡ ਬਣਾਉਣ ਲਈ ਆਮਦਨ ਦੀ ਸ਼ਰਤ ਖਤਮ ਕਰਤੀ ਸਰਕਾਰੀ ਮੁਲਾਜ਼ਮ ਜਾਂ ਫਿਰ ਪੈਨਸ਼ਨਰ ਵੀ ਇਸ ਸਕੀਮ ਦੇ ਅੰਤਰਗਤ ਆਪਣਾ ਕਾਰਡ ਬਣਾਉਣਗੇ 10 ਲੱਖ ਰੁਪਇਆ ਇੱਕ ਸਾਲ ਦਾ ਉਹਦੇ ਅੰਤਰਗਤ ਉਹਨਾਂ ਦੇ ਪਰਿਵਾਰ ਦਾ ਜੇ ਰੱਬ ਨਾ ਕਰੇ ਕੋਈ ਬਿਮਾਰੀ ਆਵੇ ਤਾਂ ਇਲਾਜ ਹੋਊਗਾ ਜਿਹਦੇ ਵਿੱਚ ਵੱਡੇ ਵੱਡੇ ਪ੍ਰਾਈਵੇਟ ਹਸਪਤਾਲ ਤੇ ਸਾਰੇ ਸਰਕਾਰੀ ਹਸਪਤਾਲ ਸ਼ਾਮਿਲ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਬਾਰੇ ਡਿਟੇਲ ਨਾਲ ਵਿਸਤਾਰ ਨਾਲ ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ 881 ਆਮ ਆਦਮੀ ਕਲੀਨਿਕ ਚੱਲ ਰਹੇ ਨੇ ਤੇ ਆਉਣ ਵਾਲੇ ਦਿਨਾਂ 'ਚ ਲਗਭਗ 150 ਹੋਰ ਤਿਆਰ ਨੇ ਹਜ਼ਾਰ ਦਾ ਅੰਕੜਾ ਜਲਦੀ ਛੂਲਾਂਗੇ ਜੇ ਰੋਜ਼ਗਾਰ ਦੀ ਗੱਲ ਕਰੀਏ ਇਸ ਵਕਤ ਜਿਸ ਵੇਲੇ ਆਪਾਂ ਸਾਰੇ ਹੁਸ਼ਿਆਰਪੁਰ ਦੇ ਇਸ ਗਰਾਊਂਡ ਦੇ ਵਿੱਚ ਗਣਤੰਤਰ ਦਿਵਸ ਤੇ ਪਹੁੰਚੇ ਹੋਏ ਆਂ 63027 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜੇ ਆਂ ਬਿਨਾ ਕਿਸੇ ਫਰਮਾਇਸ਼ ਤੋਂ ਤੇ ਬਿਨਾ ਕਿਸੇ ਕੈਸ਼ ਤੋਂ ਕੋਈ ਸ਼ਪਾਰਸ਼ ਨਹੀਂ ਕੋਈ ਰਿਸ਼ਵਤ ਨਹੀਂ ਮੈਰਿਟ ਦੇ ਆਧਾਰ ਤੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ ਔਰ ਦਿੱਤੀਆਂ ਜਾਣਗੀਆਂ ਪੰਜਾਬ ਦੇ ਲਗਭਗ 90% ਘਰਾਂ ਨੂੰ ਬਿਜਲੀ ਦਾ ਬਿੱਲ ਨਹੀਂ ਆ ਰਿਹਾ ਇਹ ਬੜੀ ਵੱਡੀ ਸਮੱਸਿਆ ਸੀ ਇੱਕ ਵਾਰੀ ਬਿਜਲੀ ਦਾ ਬਿੱਲ ਨਾ ਭਰਿਆ ਗਿਆ ਤਾਂ ਅਗਲੀ ਵਾਰ ਜੁਰਮਾਨਾ ਕਈ ਗੁਣਾ ਹੋ ਕੇ ਕਈ ਵਾਰੀ ਇੰਨੀ ਜ਼ਿਆਦਾ ਰਕਮ ਬਣ ਜਾਂਦੀ ਸੀ ਜੁਰਮਾਨਾ ਪਾ ਪਾ ਕੇ ਕਿ ਉਸ ਪਰਿਵਾਰ ਨੇ ਇੰਨੀ ਰਕਮ ਕਦੇ ਦੇਖੀ ਵੀ ਨਹੀਂ ਹੁੰਦੀ ਸੀ ਗਿਣਨਾ ਤਾਂ ਛੱਡੋ 600 ਜੁੰਡ ਤੱਕ ਦੀ ਬਿਜਲੀ ਮਾਫ ਹੈ ਤੇ 90% ਦੀ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਔਰ ਇਹਦੇ ਵਿੱਚ ਵੀ ਸ਼ਰਤ ਕੋਈ ਨਹੀਂ ਤੁਹਾਡਾ ਬਿਜਲੀ ਦਾ ਮੀਟਰ ਜਿਹੜਾ ਉਹ 600 ਤੋਂ ਥੱਲੇ ਚਾਹੀਦਾ ਭਾਵੇਂ ਤੁਹਾਡੇ ਰੀਸੀ ਲੱਗੇ ਘਰੇ ਭਾਵੇਂ ਤੁਹਾਡੇ ਕਰ ਜਿੰਨੀ ਵੀ ਖਪਤ ਹੈ ਕਿੰਨੇ ਕਿਲੋ ਵਾਟ ਦਾ ਵੀ ਤੁਹਾਡਾ ਲੋਡ ਹੈ ਸਿਰਫ ਯੂਨਿਟ ਜਿਹੜੀ ਹੈ 599 ਤੇ ਜੇ ਤੁਹਾਡਾ ਮੀਟਰ ਹੈ ਤਾਂ ਤੁਹਾਨੂੰ ਬਿਜਲੀ ਜਿਹੜੀ ਹੈ ਉਹ ਫ੍ਰੀ ਮਿਲੇਗੀ ਤੇ ਝੋਨੇ ਦੇ ਸੀਜ਼ਨ ਵਾਸਤੇ ਖੇਤਾਂ ਵਾਲੀ ਬਿਜਲੀ 8 ਘੰਟੇ ਨਿਰਵਿਗਨ ਔਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਕਿ ਫਸਲਾਂ ਵਾਸਤੇ ਜਿਹੜੀ ਬਿਜਲੀ ਮਿਲ ਰਹੀ ਹੈ ਸਿੰਚਾਈ ਵਾਸਤੇ ਜ਼ਿਆਦਾਤਰ ਪੰਜਾਬ ਦੇ ਇਲਾਕਿਆਂ 'ਚ ਦਿਨੇ ਮਿਲ ਰਹੀ ਹੈ ਆਮ ਤੌਰ ਤੇ ਆਪਾਂ ਦੇਖਦੇ ਆਂ ਕਿ ਸਰਕਾਰੀ ਦਫ਼ਤਰਾਂ ਦਾ ਟਾਈਮ 9 ਤੋਂ 5 ਹੁੰਦਾ ਹੈ ਜਾਂ ਕਈ ਜਗ੍ਹਾ ਤੇ 10 ਤੋਂ 5 ਹੈ ਕਈ ਵਾਰੀ ਮੌਸਮ ਮੁਤਾਬਕ 8 ਤੋਂ 4 ਵੀ ਹੋ ਜਾਂਦਾ ਹੈ 8 ਵਜੇ ਦਫ਼ਤਰ ਜਾਣਾ 4 ਵਜੇ ਆ ਜਾਣਾ ਤਾਂ ਜਿਹੜਾ ਖੇਤ ਹੈ ਜਿੱਥੇ ਆਪਣੇ ਵਾਸਤੇ ਅਨਾਜ ਉਗਦਾ ਫਾਲ ਉਗਦੇ ਨੇ ਸਬਜ਼ੀਆਂ ਉਗਦੀਆਂ ਨੇ ਉਹ ਕਿਸਾਨ ਦਾ ਦਫ਼ਤਰ ਹੈ ਪਰ ਉਹਦਾ ਦਫ਼ਤਰ ਜਾਣ ਦਾ ਕੋਈ ਟਾਈਮ ਨਹੀਂ ਉਹਦੇ ਦਫ਼ਤਰ ਦਾ ਟਾਈਮ ਰਾਤ ਦੇ 1.5 ਵਜੇ ਉਹਦੇ ਦਫ਼ਤਰ ਦਾ ਟਾਈਮ ਸਵੇਰ ਦੇ 2 ਵਜੇ 2.5 ਵਜੇ ਸਰਦੀਆਂ ਦੇ ਵਿੱਚ ਅੱਜਕੱਲ ਕਣਕਾਂ ਨੂੰ ਪਾਣੀ ਲੱਗ ਰਹੇ ਨੇ ਤੁਸੀਂ ਸੋਚੋ ਜਿਸ ਵੇਲੇ ਆਪਾਂ ਹੀਟਰ ਲਾ ਕੇ ਦੋ ਦੋ ਤਿੰਨ ਤਿੰਨ ਰਜਾਈਆਂ ਬੱਚਿਆਂ ਤੇ ਉੱਤੇ ਦੇਖ ਕੇ ਘਰਾਂ ਚ ਸੁੱਤੇ ਪਏ ਹੁੰਨੇ ਆ ਉਸ ਵੇਲੇ ਸਾਡਾ ਕਿਸਾਨ ਠੰਡੇ ਪਾਣੀ ਦੇ ਵਿੱਚ ਜਿੱਥੇ ਕਿ ਉਹਦੇ ਹੱਥ ਪੈਰ ਨੀਲੇ ਹੁੰਦੇ ਜਾਂਦੇ ਨੇ ਉੱਥੇ ਪਾਣੀ ਲਾ ਰਿਹਾ ਹੋਵੇ ਤੇ ਸਾਡਾ ਜਵਾਨ ਉਸ ਵੇਲੇ -50 ਡਿਗਰੀ ਟੈਂਪਰੇਚਰ ਦੇ ਵਿੱਚ ਕਾਰਗਿਲ ਦੇ ਵਿੱਚ ਸਾਡੀ ਰੱਖਿਆ ਕਰ ਰਿਆ। ਜਵਾਨਾਂ ਦੀ ਰੱਖਿਆ ਬਿਲਕੁਲ ਵਾਜਬ ਹੈ। ਉਹਨਾਂ ਦੀ ਟ੍ਰੇਨਿੰਗ ਇਸ ਤਰੀਕੇ ਨਾਲ ਹੈ ਔਰ ਦੇਸ਼ ਦੇ ਦੁਸ਼ਮਣ ਦਾ ਕੋਈ ਟਾਈਮ ਨਹੀਂ ਕਿ ਉਹ ਕਦੋਂ ਹਮਲਾ ਕਰ ਦੇ ਜਾਂ ਕਦੋਂ ਉਹ ਕੋਈ ਛੇੜਛਾੜ ਕਰੇ। ਪਰ ਕਟੂਕਟ ਕਿਸਾਨਾਂ ਦੇ ਦਫ਼ਤਰ ਦਾ ਟਾਈਮ ਆਪਾਂ ਠੀਕ ਕਰ ਸਕਦੇ ਸੀ। ਉਹ ਆਪਣੇ ਹੱਥ 'ਚ ਹੈ। ਤਾਂ ਅਸੀਂ ਕਿਸਾਨਾਂ ਦੇ ਦਫ਼ਤਰ ਦਾ ਟਾਈਮ ਉਹ ਵੀ ਸਵੇਰੇ 8 ਵਜੇ ਤੋਂ ਲੈ ਕੇ 6 ਵਜੇ ਤੱਕ ਕਰਦਾ ਜਦੋਂ ਮਰਜੀ ਦਿਨੇ ਜਾਓ ਟਿਊਬਲ ਚਲਾਓ ਫਸਲ ਨੂੰ ਪਾਣੀ ਲਾਓ ਸ਼ਾਮ ਨੂੰ ਘਰੇ ਆਜੋ ਮੈਨੂੰ ਬਹੁਤ ਸਾਰੀਆਂ ਵੀਡੀਓ ਆਈਆਂ ਇੱਕ ਵੀਡੀਓ ਦੇ ਵਿੱਚ ਇੱਕ ਬਜ਼ੁਰਗ ਬੈਠੇ ਕਿਤੇ ਸਾਥ ਦੇ ਵਿੱਚ ਗੱਲਾਂ ਕਰ ਰਹੇ ਨੇ ਉਹਦੇ ਵਿੱਚ ਕਹਿੰਦੇ ਕਿ ਬਹੁਤ ਸਾਲਾਂ ਬਾਅਦ ਪਤਾ ਨਹੀਂ ਆਪਣੇ ਸੁਰਤ ਤੋਂ ਹੋਸ਼ ਸੰਭਾਲਣ ਤੋਂ ਵੀ ਪਹਿਲਾਂ ਦੀਆਂ ਗੱਲਾਂ ਹੋਣਗੀਆਂ ਕਿ ਬਹੁਤ ਸਾਲਾਂ ਬਾਅਦ ਦੋਨੋਂ ਡੰਗ ਦੀ ਰੋਟੀ ਸਵੇਰ ਦੀ ਤੇ ਸ਼ਾਮ ਦੀ ਘਰੇ ਖਾਣ ਲੱਗੇ ਆਂ ਨੈਤਾਂ ਰਾਤ ਨੂੰ ਜਦ ਗਰਮੀਆਂ ਜਾਂਦੇ ਮੱਛਰ ਖਾ ਜਾਂਦਾ ਸੀ ਸਾਨੂੰ ਸਰਦੀਆਂ ਜਾਂਦੇ ਤਾਂ ਸੱਪਾਂ ਦੀਆਂ ਸਿਰੀਆਂ ਮੱਧ ਦੇ ਜਾਂ ਠੰਡ ਦੇ ਵਿੱਚ ਮਾਰਦੇ ਸੀ ਇਸੇ ਤਰ੍ਹਾਂ ਹੀ ਨਹਿਰੀ ਪਾਣੀ ਜਿਹੜਾ ਉਹ ਵੀ ਅਸੀਂ ਲਗਭਗ 20 ਤੋਂ 30 ਸਾਲ ਪਹਿਲਾਂ ਤੋਂ ਬੰਦ ਪਏ 6900 ਕਿਲੋਮੀਟਰ ਤੋਂ ਵੱਧ ਲੰਬਾਈ ਵਾਲੇ 18349 ਖਾਲੇ ਮੁੜ ਕੇ ਚਾਲੂ ਕੀਤੇ ਨੇ ਆਜ਼ਾਦੀ ਤੋਂ ਬਾਅਦ 150 ਕਿਲੋਮੀਟਰ ਲੰਬੀ ਮਾਲਵਾ ਨਹਿਰ ਬਣਾਈ ਜਾ ਰਹੀ ਹੈ ਜੀਤੇ 2300 ਕਰੋੜ ਰੁਪਇਆ ਖਰਚ ਹੋਊਗਾ ਤੇ ਉਹਦਾ ਬਜਟ ਤੇ ਉਹਦੀਆਂ